ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ। ਐਮਸੀ ਸਾਹਿਬ ਵੀ ਖੁਸ਼ ਨੇ ਸਾਡੇ, ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ।
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ।
ਐਮਸੀ ਸਾਹਿਬ ਵੀ ਖੁਸ਼ ਨੇ ਸਾਡੇ, ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ।
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ।
ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਆ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ।
ਨਹੀਂ, ਨੌ ਤੇਰਾਂ ਬਦਲ ਗਏ ਨਾ, ਤੁਸੀਂ ਸ਼ੋਰ ਕਰ ਰਹੇ ਹੋ, ਪਹਿਲਾਂ ਵੀ ਸ਼ੋਰ ਕਰਕੇ ਗਏ ਆ।
ਹੁਣ ਮੈਂ ਹੋਰ ਕੀ ਕਰਾਂ ਦੱਸੋ?
ਸੀਐਮ ਸਾਹਿਬ ਤੁਹਾਡੇ, ਕੇਜਰੀਵਾਲ ਸਾਹਿਬ ਤੋਂ ਤੁਸੀਂ ਕੱਲ ਮੀਟਿੰਗ ਕਰਕੇ ਆਏ ਹੋ।
ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ?
उधर बंदे को जाना भी औखा है, उधर जाता नहीं बंदा कोई।
ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ
ਛੋਟੇ ਛੋਟੇ ਬੱਚੇ ਹੈ ਜੀ, ਛੋਟੇ
मैं इधर बंदा नहीं उतरता
ਅੰਦਰ ਪਾਣੀ
ਛੋਟੇ ਬੱਚੇ,
उससे।
ਆਉਂਦਾ ਹੈ।
ਆਪਣੇ ਐਮਸੀ ਨਾਲ ਗੱਲ ਕਰੀ ਕੌਣ ਹੈ?
ਛੋਟੇ ਛੋਟੇ ਬੱਚੇ। ਐਮਸੀ ਤਾਂ ਸਾਡਾ ਸੁਣਦੇ ਹੀ ਨਹੀਂ ਹੈਗੇ। ਐਮਸੀ ਸੋਹਨ ਸਿੰਘ ਜੀ ਹੈ,
ਕੋਈ ਗੱਲ ਹੋਈ ਉਹਨਾਂ ਨਾਲ ਤੁਹਾਡੀ?
सोन सिंह
ਕਦੇ ਆਉਂਦੇ ਹੀ ਨਹੀਂ ਉਹ।
ਮੇਕ ਸ਼ੋਰ ਕੀਤਾ ਕਿ ਅਸੀਂ ਕੰਮ ਕਰਾਂਗੇ, ਡੈਡੀਕੇਟਡਲੀ ਕਰਾਂਗੇ। ਤੇ ਅੱਜ ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ। ਐਮਸੀ ਸਾਹਿਬ ਵੀ ਖੁਸ਼ ਨੇ ਸਾਡੇ, ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ। ਕਿਹਨੇ ਕਹਿਤਾ ਅਸੀਂ
ਸੜਕ ਤੋਂ
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ।
ਖੁਸ਼ ਹੈ?
ਇੱਕ ਮਿੰਟ।
ਕਿਹਨੇ ਕਹਿਤਾ?
ਦੇਖੋ ਦੇਖੋ ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਮੈਂ ਕੀ ਕਰੂੰਗੀ ਦੱਸੋ? ਮੈਂ ਤਾਂ ਮਿਹਨਤ ਹੀ ਕਰੂੰਗੀ।
ਦੱਸੋ। ਨਹੀਂ, ਨੌ ਤੇਰਾਂ ਬਦਲ ਗਏ ਨਾ, ਤੁਸੀਂ ਸ਼ੋਰ ਕਰ ਰਹੇ ਹੋ, ਪਹਿਲਾਂ ਵੀ ਸ਼ੋਰ ਕਰਕੇ ਗਏ ਆ।
ਹੁਣ ਮੈਂ ਹੋਰ ਕੀ ਕਰਾਂ ਦੱਸੋ?
ਸੀਐਮ ਸਾਹਿਬ ਤੁਹਾਡੇ, ਕੇਜਰੀਵਾਲ ਸਾਹਿਬ ਤੋਂ ਤੁਸੀਂ ਕੱਲ ਮੀਟਿੰਗ ਕਰਕੇ ਆਏ ਹੋ, ਫਿਰ ਵੀ ਕੀ ਅਜਿਹਾ ਕੀ ਹੁੰਦਾ ਹੈ?
ਹਾਂਜੀ,
ਮੈਡਮ, ਇਲਾਕਾ ਦਾ ਤਦੀ ਸੁਧਾਰ ਕਰੇਗਾ ਨਾ ਜੇ ਅਫਸਰ ਟਿਕਣਗੇ।
ਨਹੀਂ, ਹੁਣ ਇਹਨਾਂ ਨੂੰ ਆਪਾਂ ਟਿਕਾ ਕੇ ਰੱਖਾਂਗੇ। ਕੋਈ ਮੈਂ ਕਹਿ ਕੇ ਆਈ ਹਾਂ ਵੀ ਹੁਣ ਸਾਡੇ ਅਫਸਰ ਨਾ ਬਦਲੋ ਭਾਈ।
ਮੈਮ, ਅੱਗੇ ਵੀ ਤੁਸੀਂ ਗਏ ਹੋ ਮਨਸਾ ਦੇਵੀ ਵੱਲ?
ਚਲੋ ਜੀ, ਹੁਣ ਤੁਸੀਂ ਦੱਸੋ ਇਹਨਾਂ ਨੇ।
ਇੱਧਰ ਸ਼ੈਮਰੋਕ ਵੱਲ,
ਸਾਰਾ
ਹਾਂਜੀ, ਦੱਸੋ ਜੀ।
ਇੱਧਰ ਤੁਸੀਂ ਗਏ ਹੋ? ਸ਼ੈਮ- ਸ਼ੈ- ਮਨਸਾ ਦੇਵੀ ਵੱਲ ਗਏ ਹੋ? ਉੱਥੇ ਸ਼ੈਮਰੋਕ ਸਕੂਲ ਵੱਲ ਗਏ?
ਮੈਮ, ਸਾਡੀ ਵੈਨ ਨਾ ਪਲਟ ਪਲਟ ਕੇ ਜਾਂਦੀ ਸੀ, ਸਾਨੂੰ ਪਤਾ ਸੀ ਕਿਵੇਂ ਜਾਂਦੀ ਸੀਗੀ।
ਬੱਚਿਆਂ ਨੂੰ ਪਤਾ ਕਿੰਨੀ ਦਿੱਕਤ ਹੈ, ਤੁਹਾਨੂੰ ਪਤਾ?
ਕਰ ਰਹੇ ਕਰ ਰਹੇ
ਤੇਰਾਂ ਨੰਬਰ ਵਾਰਡ ਤੋਂ ਅੱਗੇ।
ਜਿਹੜਾ ਸ਼ੈਮਰੋਕ ਸਕੂਲ ਹੈ ਅੱਗੇ, ਜਿਹੜਾ ਲਾਂਡਰਾ ਰੋਡ ਨੂੰ ਜਾਂਦਾ ਹੈ।
ਹਾਂਜੀ ਹਾਂਜੀ। ਤੇ ਹੁਣ ਬਰਸਾਤ ਸੀ, ਹੁਣ ਕੰਮ ਸ਼ੁਰੂ ਹੋ ਗਿਆ ਹੈ ਤੇ ਹੁਣ ਤੁਸੀਂ ਥੋੜਾ
ਸ਼ੁਰੂ ਕਰ ਰਹੇ ਹਾਂ।
ਮੈਮ,
ਪੋਜ਼ਿਟਿਵ ਰਹੋ, ਕੰਮ ਹੋ ਰਿਹਾ, ਲੱਗੇ ਹੋਏ ਆ।
ਇਹ ਤਾਂ ਹੁਣ ਮੈਡਮ ਕਰਕੇ ਆਇਆ ਗਟਕਾ ਗੁਟਕਾ। ਇਹ ਤਾਂ ਇੱਕ ਡੇਢ ਦਿਨ ਵਿੱਚ ਤਾਂ ਗਟਕਾ ਪੈ ਗਿਆ ਇੱਥੇ।
ਪਤਾ ਕੀ ਹੈ, ਪਤਾ ਕੀ ਹੈ ਭੈਣ ਜੀ,
ਤੁਸੀਂ ਸਾਰ ਇੱਕ ਡੇਢ ਦਿਨ ਇਸ ਤਾਂ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ ਤਾਂ ਪਿਆ ਹੈ ਤੇ ਤਾਂ ਪੈ ਗਿਆ।
ਇਹ ਦੱਸ ਸਕਦੇ ਚਲੋ ਏਦਾਂ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ, ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਇਹ ਕਿੰਨਾ, ਇਹ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ ਹੈ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ।
ਅੱਛਾ ਜੀ, ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ।
ਨਹੀਂ, ਮੇਰੀ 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 ਭੈਣ,
ਦੋ ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ ਅਸੀਂ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੇ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ,
ਕਿਹੜੀ ਸੁਸਾਇਟੀ ਤੁਹਾਡੀ?
ਤੁਹਾਡੀ ਸੜਕ,
ਚੌਦਾਂ ਨੰਬਰ ਵਾਰਡ ਤੋਂ।
ਤੁਸੀਂ ਪੈਦਲ ਨਹੀਂ ਜਾ ਸਕਦੇ।
ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ
ਚੌਦਾਂ ਨੰਬਰ।
ਕਿ
ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ।
ਬੇਫਿਕਰ ਰਹੋ।
ਨਹੀਂ, ਆ ਗਟਕਾ ਹੁਣ ਡੇਢ ਦਿਨ ਚ ਪੈ ਗਿਆ, ਫਿਰ ਕਾਹਨੂੰ ਪਿਆ?
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਇਹ ਨਹੀਂ ਹੈਗਾ ਕਿ ਆਪਾਂ, ਮਾਤਾ ਜੀ, ਇਹ ਮਾਤਾ ਜੀ ਇਹ ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਗੜਕਾ ਥੋੜਾ ਹਾਂ, ਤਾਂ ਹੀ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ।
ਤੁਹਾਡੀ ਮੇਰੀ ਹੈ,
ਸ਼ਹਿ ਪੂਰਾ ਜ- ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ।
ਮੇਰੀ ਠੀਕ
ਲੋਕ ਬੜੇ ਪਰੇਸ਼ਾਨ ਹੈ। ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, अब ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ?
उधर बंदे को जाना भी औखा है, उधर जाता नहीं बंदा कोई,
ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ
ਛੋਟੇ ਛੋਟੇ ਬੱਚੇ ਹੈ ਜੀ, ਛੋਟੇ
पैदल बंदा नहीं ਤੁਰਦਾ
ਅੰਦਰ
ਛੋਟੇ ਬੱਚੇ,
ਉੱਤੇ।
ਪਾਣੀ ਆਉਂਦਾ ਹੈ। ਦੱਸੋ ਫਿਰ ਸਾਡੀ ਕੀ
ਛੋਟੇ ਛੋਟੇ
ਨਹੀਂ, ਆਪਣੇ ਐਮਸੀ ਨਾਲ ਗੱਲ
ਸਿਕਿਉਰਿਟੀ ਹੈ?
ਛੋਟੇ ਛੋਟੇ ਬੱਚੇ।
ਕਰੀ?
ਐਮਸੀ ਤਾਂ ਸਾਡਾ ਸੁਣਦੇ ਹੀ ਨਹੀਂ
ਕੌਣ
ਪਾਸ ਹੋ ਗਈ।
ਹੈਗੇ।
ਹੈ?
ਐਮਸੀ ਸੋਹਨ ਸਿੰਘ ਜੀ ਹੈ,
ਸੋਨ ਸਿੰਘ ਉੱਥੇ ਹੀ ਖੜੇ ਆ।
ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਉਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ।